barnala ਦੇ ਨੇੜਲੇ ਪਿੰਡ ਕੈਰੋਂ ਵਿਖੇ ਉਸ ਸਮੇਂ ਸ਼ਰਮਨਾਕ ਘਟਨਾ ਸਾਹਮਣੇ ਆਈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਦੀ ਚੌਥੀ ਕਲਾਸ ਵਿੱਚ ਪੜ੍ਹਦੀ 9 ਸਾਲਾਂ ਮਾਸੂਮ ਬੱਚੀ ਨਾਲ ਉਸ ਦੇ 55 ਸਾਲਾਂ ਦੇ ਫੁੱਫੜ ਨੇ ਹੀ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ। ਇਸ ਘਟਨਾ ਨੂੰ ਲੈ ਕੇ 9 ਸਾਲਾਂ ਪੀੜਤ ਮਾਸੂਮ ਬੱਚੀ ਦੇ ਪਿਤਾ ਨੇ ਦੁਖੀ ਮਨ ਨਾਲ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਯੂਪੀ ਦਾ ਰਹਿਣ ਵਾਲਾ ਹੈ, ਜੋ ਆਪਣੇ ਪਰਿਵਾਰ ਸਮੇਤ ਇੱਟਾਂ ਵਾਲੇ ਭੱਠੇ ਤੇ ਇੱਟਾਂ ਬਣਾਉਣ ਦਾ ਕੰਮ ਕਰਦਾ ਹੈ। ਉਸ ਦੀ 9 ਸਾਲਾਂ ਮਾਸੂਮ ਬੱਚੀ ਚੌਥੀ ਕਲਾਸ ਵਿੱਚ ਪੜ੍ਹਦੀ ਹੈ ਤੇ ਉਸਨੇ ਦੱਸਿਆ ਕਿ ਸਵੇਰੇ 7:30 ਵਜੇ ਲੜਕੀ ਨੂੰ ਉਸ ਦਾ ਫੁੱਫੜ ਲੱਸੀ ਲੈਣ ਦੇ ਬਹਾਨੇ ਆਪਣੇ ਨਾਲ ਨੇੜਲੇ ਪਿੰਡ ਲੈ ਗਿਆ, ਜਿੱਥੇ ਰਸਤੇ ਵਿੱਚ ਭੱਠੇ ਲਈ ਤਿਆਰ ਹੋਣ ਵਾਲੀਆਂ ਮਿੱਟੀ ਦੀਆਂ ਕੱਚੀਆਂ ਇੱਟਾਂ ਵਾਲੀ ਪਥੇਰ ਵਾਲੀ ਜਗ੍ਹਾ ਤੇ ਲੈ ਗਿਆ ਤੇ ਉਸ ਦੀ ਧੀ ਦੇ ਨਾਲ ਜਬਰ ਜਨਾਹ ਕਰ ਦਿੱਤਾ। ਪੀੜਤ ਲੜਕੀ ਦੇ ਪਿਤਾ ਨੇ ਪੁਲਿਸ ਪ੍ਰਸ਼ਾਸਨ ਤੋਂ ਦੋਸ਼ੀ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕਰਕੇ ਇਨਸਾਫ ਦੀ ਗੁਹਾਰ ਲਗਾਈ ਹੈ।
ਘਟਨਾ ਜੀ ਸਵੇਰੇ 7:30 8 ਵਜੇ ਦੀ ਘਟਨਾ ਹੈਗੀ ਜੀ। ਕੁੜੀ ਸੀ ਜੀ ਆਪਣੀ ਕੁੜੀ, ਆਪਣੇ ਭਣੋਈਏ ਨੇ ਜੀ ਕੁੜੀ ਦਾ ਆਪਣੇ ਰੇਪ ਕਰਤਾ ਜੀ ਉਹਨੇ। ਕੱਲ੍ਹ ਸ਼ਾਮੀ ਛੱਡੀ 4 ਵਜੇ ਜੀ ਕੁੜੀ, ਰਾਤ ਭਰ ਉੱਥੇ ਰਹੀ। ਸਵੇਰੇ ਫੋਨ ਆ ਉੱਥੇ ਸਰਦਾਰ ਜੀ ਦਾ ਕਿਸੇ ਦਾ, ਉਹ ਕਹਿੰਦੇ ਵੀ ਐਵੇਂ ਤੇਰੇ ਕੁੱਲੜੇ ਦਾ ਬਈ ਐਵੇਂ ਗੱਲਬਾਤ ਹੋ ਗਈ। ਇਹ ਘਟਨਾ ਹੋਈ ਜੀ ਆਪਣੀ ਜੀ।
ਕੰਮ ਕੀ ਕਰਦੇ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਯੂਪੀ ਦਾ ਰਹਿਣ ਵਾਲਾ ਹੂੰ, ਬਾਗਪਤ ਜ਼ਿਲ੍ਹਾ ਆਪਣਾ। ਭੱਠੇ ਦਾ ਕੰਮ ਕਰਦਾ ਜੀ, ਪਥੇਰ ਦਾ ਜੀ।
ਕਿਹਨੇ ਕੀਤਾ ਇਹ ਘਟਨਾ ਕੰਮ ਤੇ?
ਇਹ ਜੀ ਆਪਣੇ ਪ੍ਰਾਹੁਣੇ ਨੇ ਕੀਤਾ ਜੀ ਕੰਮ, ਜੀਜੇ ਨੇ ਆਪਣੇ।
ਜਿਹੜੀ ਬੱਚੀ ਦੀ ਉਮਰ ਕਿੰਨੀ ਕੁ ਹੈਗੀ ਹੈ ਤੁਹਾਡੀ?
9 ਸਾਲ ਦੀ ਉਮਰ ਹੈ ਜੀ।
ਹੁਣ ਕਿੱਥੇ ਲੈ ਕੇ ਆਏ ਉਹਨਾਂ ਨੂੰ?
ਮੈਂ ਇੱਥੇ ਆਇਆ ਜੀ ਹਸਪਤਾਲ, ਸਿਵਲ ਹਸਪਤਾਲ 'ਚ ਜੀ, ਇੱਥੇ ਜੀ ਬਰਨਾਲੇ ਜੀ।
ਮੰਗ ਕੀ ਕਰਦੇ ਹੋ?
ਮੰਗ ਜੀ ਇਨਸਾਫ ਚਾਹੀਦਾ ਸਾਨੂੰ ਜੀ।
ਕਦੋਂ ਤੋਂ ਇਨਕੇ ਲੜਕੀ ਨਾਲ ਕੋਈ ਪਹਿਲਾਂ ਤੋਂ ਵੀ ਇਨਕੇ ਆਏ ਕੋਈ ਹਰਕਤ ਕਰ ਰਿਹਾ ਸੀ?
ਨਹੀਂ, ਪਹਿਲਾਂ ਕੋਈ ਨਹੀਂ ਆਇਆ ਜੀ।
ਕੌਣ ਜ਼ਿੰਮੇਦਾਰ ਹੈ ਇਹਦੇ 'ਚ?
ਜ਼ਿੰਮੇਦਾਰ ਜੀ ਉਹੀ ਜ਼ਿੰਮੇਦਾਰ ਹੈ ਜੀ ਇਹਦਾ। ਸਿਕੰਦਰ ਨਾਮ ਹੈ ਜੀ ਉਹਦਾ, ਸਿਕੰਦਰ।
ਉਹ ਕਿੱਥੋਂ ਦਾ ਰਹਿਣ ਵਾਲਾ ਉਹ?
ਉਹ ਵੀ ਯੂਪੀ ਦਾ ਰਹਿਣ ਵਾਲਾ ਜੀ। ਉਹਦਾ ਜ਼ਿਲ੍ਹਾ ਜੀ ਮੁਜ਼ੱਫਰਨਗਰ ਜ਼ਿਲ੍ਹਾ ਹੈਗਾ ਉਹਦਾ।
ਤੁਸੀਂ ਜਿਹੜਾ ਹੈਗਾ ਕੰਮ ਕੀ ਕਰਦੇ ਸੀਗੇ, ਕਿੱਥੇ ਕਰਦੇ ਸੀ?
ਕੰਮ ਇਹ ਕਰਦੇ ਸੀ ਕੈਰੇ ਭੱਠੇ 'ਤੇ ਜੀ, ਪਥੇਰ ਦਾ ਕੰਮ ਕਰਦੇ ਸੀ, ਕੱਚੀ ਇੱਟਾਂ ਦਾ ਕੰਮ ਕਰਦੇ ਸੀ। ਉੱਥੇ ਇੱਕ ਝੋਪੜੀ ਜਿਹੀ ਪਾਈ ਹੋਈ ਆ, ਸਵੇਰੇ ਉਹ ਉੱਥੇ ਲੈ ਗਿਆ ਕੁੜੀ ਨੂੰ ਲੱਸੀ ਦੇ ਬਹਾਨੇ ਜੀ, ਬਿਠਾ ਕੇ ਕਿ ਲੱਸੀ ਲੈ ਕੇ ਆਉਣੀ ਆ ਕੈਰੇ ਪਿੰਡ ਤੋਂ। ਉਹ ਕੈਰੇ ਦੇ ਵਿੱਚ ਵਾਲੇ ਪਿੰਡ ਉਹ ਆਉਂਦੇ ਪਥੇਰ ਲੱਗੀ ਹੋਈ ਆ ਕੱਚੀ ਇੱਟਾਂ ਦੀ, ਉੱਥੇ ਘਟਨਾ ਹੋਈ ਜੀ।
ਦੂਜੇ ਪਾਸੇ ਇਸ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਥੇਬੰਦੀ ਦੇ ਜਨਰਲ ਸਕੱਤਰ ਪ੍ਰਿਤਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਬਹੁਤ ਹੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਸਵੇਰੇ 8 ਵਜੇ ਦੇ ਕਰੀਬ ਇਸ ਘਟਨਾ ਦਾ ਪਤਾ ਲੱਗਿਆ ਸੀ, ਜਿੱਥੇ 108 ਐਂਬੂਲੈਂਸ ਰਾਹੀਂ ਪੀੜਤ ਲੜਕੀ ਨੂੰ barnala ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭੇਜ ਦਿੱਤਾ ਹੈ।
ਉਹਨਾਂ ਡਿਊਟੀ ਤੇ ਤੈਨਾਤ ਸਰਕਾਰੀ ਹਸਪਤਾਲ ਦੇ ਡਾਕਟਰਾਂ ਤੇ ਵੀ ਰੋਸ ਪ੍ਰਗਟ ਕਰਦੇ ਕਿਹਾ ਕਿ ਸਵੇਰੇ 8:30 ਵਜੇ ਤੋਂ ਲੈ ਕੇ 12:15 ਤੇ ਦੁਪਹਿਰ ਤੱਕ ਪੀੜਤ ਲੜਕੀ ਦਾ ਇਲਾਜ ਨਹੀਂ ਕੀਤਾ ਗਿਆ, ਜਿੱਥੇ ਖੂਨ ਨਾਲ ਲੱਥਪੱਥ ਲੜਕੀ 4 ਘੰਟੇ ਬਿਨਾਂ ਇਲਾਜ ਲਈ ਤੜਫਦੀ ਰਹੀ, ਪਰ ਜਦ ਇਕੱਠੇ ਲੋਕਾਂ ਵੱਲੋਂ ਇਸ ਬਾਰੇ ਰੌਲਾ ਪਾਇਆ ਗਿਆ ਤਾਂ ਲੜਕੀ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ।
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ?
ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ BKU Qadian. Sir, ਅੱਜ ਸਾਡੇ ਪਿੰਡ ਇੱਕ ਬਹੁਤ ਦੁਖਦਾਈ ਮੰਦਭਾਗੀ ਘਟਨਾ ਹੋਈ ਆ। ਇੱਕ 9 ਸਾਲ ਦੀ ਬੱਚੀ ਨਾਲ, ਪ੍ਰਵਾਸੀ ਮਜ਼ਦੂਰ ਦੀ ਬੇਟੀ ਸੀ ਉਹ ਵੀ, ਉਹਦੇ ਹੀ ਫੁੱਫੜ ਵੱਲੋਂ ਉਹਦੇ ਨਾਲ ਮੰਨ ਲਓ ਰੇਪ ਕੀਤਾ ਗਿਆ। ਬਹੁਤ ਇਹ ਚੀਜ਼ ਮੰਨ ਲਾ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਹੋਈ ਆ। ਪਰ ਵੱਡੇ ਦੁੱਖ ਦੀ ਗੱਲ ਇਹ ਹੈ, ਉਹਦੇ ਨਾਲ ਇੱਕ ਹੋਰ ਹੋਈ ਆ ਕਿ ਅਸੀਂ ਉੱਥੇ ਮੌਕੇ 'ਤੇ ਸਾਡਾ ਸਾਰਾ ਨਗਰ ਪਹੁੰਚ ਗਿਆ ਸੀ। ਅਸੀਂ ਉਹਨੂੰ ਬੰਦੇ ਨੂੰ ਪੁਲਿਸ ਨੂੰ ਫੜਾਉਣ ਦੇ ਵਿੱਚ ਵੀ ਮੰਨ ਲਓ ਉੱਧਰ ਵੀ ਸੀਗੇ ਥੋੜ੍ਹਾ ਜਿਹਾ ਬਿਜੀ, ਅਤੇ 108 ਐਂਬੂਲੈਂਸ ਨੂੰ ਮੈਂ ਆਪ ਫੋਨ ਕਰਕੇ ਕਾਲ ਕਰਕੇ ਬੁਲਾਇਆ। 108 ਐਂਬੂਲੈਂਸ ਉਹਨੂੰ ਬੇਟੀ ਨੂੰ ਇੱਥੇ 8:15, 8:30 ਲੈ ਕੇ ਪਹੁੰਚ ਗਈ ਸੀ। ਪਿੰਡ ਦਾ ਕੋਈ ਬੰਦਾ ਨਾ ਨਾਲ ਆ ਸਕਿਆ, ਕਿਉਂਕਿ ਅਸੀਂ ਆਖਿਆ ਵੀ ਬਾਅਦ 'ਚ ਆਉਂਦੇ ਹਾਂ, ਤੁਸੀਂ ਕੇਰਾਂ ਜਾ ਕੇ ਐਡਮਿਟ ਕਰੋ ਬੱਚੀ ਨੂੰ। ਅਸੀਂ ਪੁਲਿਸ ਬੁਲਾਈ ਹੋਈ ਸੀ। ਪੁਲਿਸ ਨੇ ਬੜਾ ਟਾਈਮ 'ਤੇ ਆ ਕੇ ਸਭ ਕੁਛ ਐਵੇਂ, ਪੁਲਿਸ ਨੇ ਬਹੁਤ ਮੌਕੇ 'ਤੇ ਸਾਰਾ ਕੁਛ ਸਾਂਭਿਆ, ਉਹਨੂੰ ਕਸਟਡੀ 'ਚ ਵੀ ਲੈ ਲਿਆ ਸੀ ਬੰਦੇ ਨੂੰ। ਪਰ ਡਾਕਟਰਾਂ ਵੱਲੋਂ ਵੱਡੀ ਅਣਗਹਿਲੀ ਜਿਹੜੀ ਕੀਤੀ ਗਈ ਆ, ਉਹ ਬਹੁਤ ਮਾੜੀ ਘਟਨਾ ਹੋਈ ਆ। ਉਹ ਇਹ ਹੋਈ ਆ ਕਿ ਬੇਟੀ ਨੂੰ ਬਲੀਡਿੰਗ ਉਹਨੂੰ ਬੱਚੀ ਨੂੰ ਬਹੁਤ ਜ਼ਿਆਦਾ ਆ ਰਹੀ ਸੀ। 9 ਸਾਲ ਦੀ ਬੱਚੀ ਸੀ, ਕੁਰਸੀਆਂ 'ਤੇ ਮਿਲ ਰਹੀ ਸੀ ਉਹ। ਤਾਂ ਉਹਨੂੰ 8:30 ਵਜੇ ਤੋਂ ਲੈ ਕੇ 12:15 ਵਜੇ ਤੱਕ ਕਿਸੇ ਨੇ ਵੀ ਉਹਨੂੰ ਨਹੀਂ ਪੁੱਛਿਆ। ਸਿਰਫ ਇਹਨਾਂ ਦੇ ਦਿਮਾਗ 'ਚ ਇਹ ਚੱਲ ਰਿਹਾ ਸੀ ਵੀ ਇਹ ਤਾਂ ਪ੍ਰਵਾਸੀ ਮਜ਼ਦੂਰ ਨੇ, ਇਹਨਾਂ ਨੂੰ ਐਡੀ ਕੋਈ ਚੱਕਰ ਨਹੀਂ ਹੈਗਾ, ਮਰਦੀ ਆ ਮਰ ਜੇ, ਇਹਨਾਂ ਨੂੰ ਕੋਈ ਮਤਲਬ ਨਹੀਂ ਸੀ। ਇੱਥੋਂ ਦੇ SMO ਦਾ, ਇੱਥੋਂ ਦੇ ਸਿਵਲ ਹਸਪਤਾਲ ਦਾ ਜਿਹੜਾ ਮੰਨ ਲਓ ਬਹੁਤ ਸਾਨੂੰ ਜਿਹੜਾ ਇਹ ਘਟੀਆ ਰਵੱਈਆ ਲੱਗਿਆ ਜਿਹੜਾ ਮਰੀਜ਼ਾਂ ਪ੍ਰਤੀ ਵਰਤਿਆ ਜਾ ਰਿਹਾ। ਅਸੀਂ ਇਹਨਾਂ ਦੀ ਕੰਪਲੇਂਟ ਵੀ ਪਾ ਰਹੇ ਹਾਂ ਔਨਲਾਈਨ, ਅਤੇ ਸਾਨੂੰ ਦੁੱਖ ਵੀ ਆ, ਅਤੇ ਇਹਨਾਂ 'ਤੇ ਬਣਦੀ ਕਾਰਵਾਈ ਇੱਥੋਂ ਦੇ ਸਟਾਫ 'ਤੇ ਵੀ ਹੋਣੀ ਚਾਹੀਦੀ ਆ। ਔਰ ਇਹ ਹਰਪ੍ਰੀਤ ਸਿੰਘ ਆ ਜਿਹੜਾ ਮੁੰਡਾ ਸਵੇਰ ਤੋਂ ਹੀ ਉਹਦੇ ਵਿੱਚ ਬਿਜੀ ਸੀ, ਇਹਨੇ ਵਿਚਾਰੇ ਨੇ ਲੜ ਲੁੜ ਕੇ 12:15 ਵਜੇ ਕੁੜੀ ਐਡਮਿਟ ਕਰਵਾਈ ਆ। ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ। ਇਹ ਬੜਾ ਸਾਨੂੰ ਦੁੱਖ ਲੱਗਿਆ ਅੱਜ ਇਹ ਚੀਜ਼ ਦਾ।
ਜਿਹਨੇ ਰੇਪ ਕੀਤਾ ਬੱਚੀ ਦਾ, ਉਹਦੀ ਉਮਰ ਕਿੰਨੀ ਕੁ ਹੈਗੀ ਆ ਉਹਦੀ?
ਉਹਦੀ ਹੋਊਗੀ ਜੀ ਕੋਈ 50, 55 ਸਾਲ ਦੇ ਕਰੀਬ ਹੋਊ, 55 ਸਾਲ ਦੇ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਥਾਣਾ ਸਦਰ barnala ਦੇ SHO Lakhvir Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਕੈਰੋਂ ਵਿਖੇ ਇੱਕ ਪ੍ਰਵਾਸੀ ਮਜ਼ਦੂਰ ਦੀ ਬੱਚੀ ਦੇ ਨਾਲ ਜਬਰ ਜਨਾਹ ਦੀ ਘਟਨਾ ਸਾਹਮਣੇ ਆਈ ਸੀ, ਜਿੱਥੇ ਪੀੜਤ ਬੱਚੀ ਦਾ ਮੈਡੀਕਲ ਕਰਵਾਇਆ ਗਿਆ। ਪੁਲਿਸ ਵੱਲੋਂ ਬਿਆਨਾਂ ਦੇ ਆਧਾਰ ਤੇ ਦੋਸ਼ੀ ਖਿਲਾਫ 4/7/2025 ਨੂੰ ਮੁਕੱਦਮਾ ਨੰਬਰ 102 ਤਹਿਤ 64 BNS 6 POCSO act ਤਹਿਤ ਪੁਲਿਸ ਥਾਣਾ ਸਦਰ barnala ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਦੀ ਗ੍ਰਿਫਤਾਰੀ ਜਲਦ ਹੀ ਕਰ ਲਈ ਜਾਵੇਗੀ। ਪੇਸ਼ ਹੈ barnala ਤੋਂ ਸਾਡੇ ਪੱਤਰਕਾਰ ਹਰਪ੍ਰੀਤ ਧਾਲੀਵਾਲ ਛੰਨਾ ਦੀ ਇੱਕ ਖਾਸ ਰਿਪੋਰਟ।
ਸਰ, ਕੀ ਕਹਿਣਾ ਚਾਹੁੰਦੇ, ਇੱਕ ਨਾਬਾਲਗ ਬੱਚੀ ਨਾਲ ਰੇਪ ਦਾ ਮਾਮਲਾ ਸਾਹਮਣੇ ਆਇਆ ਸਰ?
ਹਾਂਜੀ, ਇਹ ਕੱਲ੍ਹ ਨਾ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ, ਉੱਥੋਂ ਦੇ ਕੈਰੇ ਪਿੰਡ ਦੇ ਕਿਸੇ ਬੰਦੇ ਨੇ ਫੋਨ ਕਰਿਆ ਸੀ ਕੰਟਰੋਲ 'ਤੇ ਵੀ ਇੱਥੇ ਇੱਕ ਨਾਬਾਲਗ ਲੜਕੀ ਨਾਲ ਰੇਪ ਹੋਇਆ। ਜਦੋਂ ਅਸੀਂ ਉਹ ਵੈਰੀਫਾਈ ਕਰਿਆ ਤਾਂ ਸਾਨੂੰ ਪਤਾ ਲੱਗਿਆ ਵੀ ਇੱਕ 7-8 ਸਾਲ ਦੀ ਨਾਬਾਲਗ ਲੜਕੀ ਹੈ, ਪ੍ਰਵਾਸੀ ਹੈਗੀ। ਉਹ ਆਪਦੇ ਫੁੱਫੜ ਕੋਲੇ ਛੁੱਟੀਆਂ 'ਚ ਆਈ ਹੋਈ ਸੀ, ਤਾਂ ਉਹਦੇ ਫੁੱਫੜ ਨੇ ਉਹਨੂੰ ਪਥੇਰ 'ਤੇ ਲਿਜਾ ਕੇ, ਕੈਰੇ ਪਿੰਡ ਦੀ ਹੱਦ 'ਚ ਪੈਂਦੀ ਹੈ ਪਥੇਰ, ਉੱਥੇ ਇੱਕ ਸਾਈਡ 'ਤੇ ਡੂੰਘੀ ਜਿਹੀ ਜਗ੍ਹਾ 'ਤੇ ਲਿਜਾ ਕੇ ਉਹਦੇ ਨਾਲ ਜਿਹੜਾ ਹੈਗਾ ਗਲਤ ਕੰਮ ਕੀਤਾ, ਜਿਸ ਦੇ ਤਹਿਤ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਅਤੇ ਮਿਤੀ 4/7/25 ਅੰਡਰ ਸੈਕਸ਼ਨ 64 BNS ਤੇ 6 ਪੋਕਸੋ ਥਾਣਾ ਸਦਰ barnala ਦਰਜ ਕਰ ਲਿਆ ਗਿਆ ਜੀ, ਤੇ ਜਿਹੜੀ ਹੈਗੀ ਆ ਤਫਤੀਸ਼ ਜਾਰੀ ਹੈ। ਦੋਸ਼ੀ ਦੀ ਗ੍ਰਿਫਤਾਰੀ ਹੈ ਜਿਹੜੀ ਜਲਦ ਕੀਤੀ ਜਾਵੇਗੀ ਜੀ।
ਜਿਹੜਾ ਦੋਸ਼ੀ ਹੈਗਾ ਸਰ, ਉਹਦੀ ਉਮਰ ਕਿੰਨੀ ਕੁ ਹੈਗੀ ਸਰ?
ਦੋਸ਼ੀ ਦੀ ਉਮਰ ਤਕਰੀਬਨ ਹੈਗੀ ਜੀ 55 ਕੁ ਸਾਲ ਦੇ ਨੇੜੇ ਤੇੜੇ।
ਸਰ, ਗ੍ਰਿਫਤਾਰੀ ਕਰ ਲਈ ਗਈ ਹੈਗੀ ਸਰ?
ਹਾਂ, ਜਲਦ ਹੋ ਜੂਗੀ ਜੀ ਗ੍ਰਿਫਤਾਰੀ ਉਹਦੀ।
ਸਰ, ਸੁਨੇਹਾ ਕੀ ਦੇਣਾ ਚਾਹੁੰਦੇ ਜਿਹੜੇ ਹੈਗੇ ਮਾਪਿਆਂ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਛੋਟੀਆਂ ਘਟਨਾਵਾਂ ਹੁੰਦੀਆਂ ਸਰ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਹੈਗਾ ਇਹ ਪਹਿਲੀ ਗੱਲ ਤਾਂ ਉਹ ਰਿਸ਼ਤੇਦਾਰ ਹੋ ਗਈ ਜੀ, ਅਤੇ ਵੀ ਐਵੇਂ ਦੀ ਬਹੁਤ ਹੀ ਜ਼ਿਆਦਾ ਇਹ ਮੰਦਭਾਗੀ ਘਟਨਾ ਵੀ ਆਪਦੇ ਰਿਸ਼ਤੇਦਾਰ ਦੀ ਜਿਹੜੀ ਹੈਗੀ ਆ ਬੱਚੀ ਨਾਲ ਉਹਨੇ ਇਹ ਗਲਤ ਹਰਕਤ ਕੀਤੀ ਹੈ। ਆਪਾਂ ਨੂੰ ਇਨਸਾਨੀਅਤ ਵੀ ਜਾਂ ਆਪਣੀ ਜ਼ਮੀਰ ਕੋਈ ਅਲਾਓ ਨਹੀਂ ਕਰਦੀ ਇਹੋ ਜਿਹੇ ਕੰਮ ਲਈ। ਇੱਕ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹ ਆਪਦੇ ਬੱਚਿਆਂ ਦੀ ਦੇਖ ਰੇਖ ਕਰਨ ਚੰਗੀ ਤਰ੍ਹਾਂ, ਵੀ ਸਾਡਾ ਬੱਚਾ ਇਸ ਟਾਈਮ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸੇਫ ਹੈ ਜਾਂ ਨਹੀਂ ਹੈ। ਚਲੋ ਫਿਰ ਵੀ ਉੱਥੇ ਇੱਕ ਜ਼ਿਮੀਂਦਾਰ ਨੇ ਮੌਕੇ 'ਤੇ ਦੇਖ ਲਿਆ, ਨਹੀਂ ਹੋ ਸਕਦਾ ਇਸ ਤੋਂ ਵੱਡੀ ਹਰਕਤ ਕਰਦਾ ਉਹ ਅਤੇ ਜ਼ਿਆਦਾ ਹੋ ਜਾਂਦਾ ਜੀ।